ਉਸੀ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਕਿਹੜੇ ਲੋਕਾਂ ਦੇ ਬੰਦਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕ ਖੜੇ ਹੋ ਜਿਨ੍ਹਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ ਬੇਨਤੀ ਆ ਜਿਹੜੇ ਲੰਘ ਰਹੇ ਨੇ ਉਹਨਾਂ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਹੈ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਹੈ ਇਹਨਾਂ ਨੂੰ ਪੁੱਛੋ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ ਕਿਹੜਾ ਬੰਦਾ ਮੇਰੇ ਨਾਲ ਜਿਹੜੇ ਲੇਜੇ ਨਾਲ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੇਜੇ ਨਾਲ ਗੱਲ ਕਰਦਾ ਮੈਂ ਦਮਕਾਂ ਨਹੀਂ ਮਾਰਦਾ ਮੈਂ ਮੈਂ ਤੁਹਾਡੇ ਨਾਲ ਅਸੀਂ ਤੁਹਾਨੂੰ ਹੰਚੀ ਕਿਉਂ ਬੋਲ ਰਹੇ ਹੋ ਫਿਰ ਉੱਚੀ ਕਿਉਂ ਬੋਲ ਰਹੇ ਹੋ ਤੁਸੀਂ ਮੈਂ ਤੇ ਸਾਹਮਣੇ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਤੁਸੀਂ ਉੱਚੀ ਕਿਉਂ ਬੋਲਦੇ ਜਿਹੜਾ ਬੰਦਾ ਕਿਹੜਾ ਬੰਦਾ ਜਿਹੜੇ ਲੈਜੇ ਦੇ ਮਰਨਾ ਡਾਡਰ ਨੂੰ ਬੈਠਾ ਹੋਏ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜੇ ਬੰਦਾ ਮੇਰੇ ਨਾਲ ਜਿਹੜੇ ਲੈਜੇ ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਸਾਹ ਤਰਖਾਨ ਮੱਜਰੇ ਜਨਾਨੀ ਕੁੱਟੀ ਹੋਈ ਆ ਪਰ ਚੌਂਦੀ ਉਹ ਰੂੜਾ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂੜਾ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲੇ ਰੂਲਾ ਤੇ ਆਓਗੇ ਮੈਂ ਵੀ ਵਕੀਲ ਆ ਸਾਸੀ ਕਾਲਜੀ ਮਮਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਪਿੰਡੂ ਟੀਵੀ ਇੱਕ ਸੋਸ਼ਲ ਮੀਡੀਆ ਉੱਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਸਾਬਕਾ ਐਮਐਲ ਕੁਲਜੀਤ ਨਾਗਰਾ ਤੇ ਜ਼ਿਲ੍ਹਾ ਦੇ ਡੀਐਸਪੀ ਵਿਚਕਾਰ ਤਿੱਖੀ ਬਹਿਸ ਹੋ ਰਹੀ ਹੈ ਤੇ ਕੁਲਜੀਤ ਸਿੰਘ ਨਾਗਰਾ ਦਾ ਕਹਿਣਾ ਹੈ ਵੀ ਜਿਹੜੀ ਕੋਆਪਰੇਟਿਵ ਸਰਕਾਰੀ ਸੁਸਾਇਟੀ ਦੀਆਂ ਵੋਟਾਂ ਨੇ ਉਹਨਾਂ ਦੇ ਜਿਹੜੇ ਮੈਂਬਰ ਨੇ ਅੰਦਰ ਖਾਤੇ ਚੁਣੇ ਗਏ ਨੇ ਇੱਕ ਸ਼ੈਲਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਸਰਕਾਰ ਵੱਲੋਂ ਵੀ ਇਹ ਮੈਂਬਰ ਚੁਣੇ ਗਏ ਨੇ ਤੱਕਾਸ਼ਾਈ ਕੀਤਾ ਤੱਕੇਸ਼ਾਈ ਕੀਤੀ ਹੈ ਸਰਕਾਰ ਨੇ ਤੱਕੇ ਜਿਹੜੇ ਮੈਂਬਰ ਬਣਾਏ ਗਏ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਤੇ ਕੋਈ ਚੋਣਾਂ ਨਹੀਂ ਹੋਈਆਂ ਜਿਹੜੀਆਂ ਸੋਸਾਇਟੀ ਦੀਆਂ ਚੋਣਾਂ ਹੁੰਦੀਆਂ ਨੇ ਉਹਦੇ ਮੈਂਬਰ ਸਰਕਾਰ ਨੇ ਖੁਦ ਬਣਾਏ ਨੇ ਤੱਕੇ ਨਾ ਬਣਾਏ ਨੇ ਤੇ ਇਹਨਾਂ ਦਾ ਗਿਲਾਏ ਕੁਲਜੀਤ ਸਿੰਘ ਨਾਗਰਾ ਦਾ ਸਾਫਕਾ ਐਮਐਲਏ ਨੇ 10 ਵਾਰੀ ਜਿਹੜੇ ਦੋ ਵਾਰੀ ਐਮਐਲਏ ਰਹਿ ਚੁੱਕੇ ਨੇ 10 ਸਾਲ ਰਹਿ ਚੁੱਕੇ ਨੇ ਤੇ ਉਹਨਾਂ ਨੇ ਜਿਹੜਾ ਤਰਨ ਲਗਾਇਆ ਸੀ ਚਰਨਾਥਲ ਕਲਾਂ ਦੀ ਇਹ ਗੱਲ ਹੈ ਉਹਨਾਂ ਨੇ ਪਟੀਸ਼ਨ ਦਿੱਤੀ ਸੀ ਅਰਜੀ ਦਿੱਤੀ ਸੀ ਡੀਸੀ ਨੂੰ ਤੇ ਉਹਨਾਂ ਦੇ ਕੋਈ ਸਰਮਾਇ ਨਹੀਂ ਹੋਈ ਤੇ ਉਹਨਾਂ ਨੇ ਤਰਨਾ ਲਗਾਇਆ ਸੀ ਜਗਦੀਪ ਸਿੰਘ ਲੰਬੜਦਾਰ ਨੇ ਜਿਹੜੇ ਚਰਨਥਲੇ ਸਾਫ ਦਾ ਸਰਪੰਚ ਨੇ ਉਹ ਵੀ ਉਹਨਾਂ ਦੇ ਨਾਲ ਨੇ ਤੇ ਤਰ ਨਾਲ ਦੋ ਪਿੰਡਾਂ ਦੀਆਂ ਵੋਟਾਂ ਹੁੰਦੀਆਂ ਨੇ ਦੋ ਪਿੰਡਾਂ ਦਾ ਇਹ ਸ਼ਿਕਾਇਤ ਹੈ ਵੀ ਜਿਹੜੀਆਂ ਵੋਟਾਂ ਦੁਬਾਰੇ ਹੋਣੀਆਂ ਚਾਹੀਦੀਆਂ ਨੇ ਇਸ ਕਰਕੇ ਉਹਨਾਂ ਤਰਨਾ ਲਗਾਇਆ ਗਿਆ ਵੀ ਸਰਕਾਰ ਜਿਹੜੀ ੱੱਕਾ ਕਰ ਰਹੀ ਹੈ ਪੰਜਾਬ ਸਰਕਾਰ ੱੱਕਾ ਕਰ ਰਹੀ ਹੈ ਤੇ ਉਹ ਹੀ ਉਹ ਵਿਚਕਾਰ ਜਿਹੜੀ ਬਹਿਸ ਹੁੰਦੀ ਹੈ ਡੀਐਸਪੀ ਵਿਚਕਾਰ ਤੇ ਕੁਲਜੀਤ ਸਿੰਘ ਨਾਗਰਾ ਵਿਚਕਾਰ ਤੇ ਉਹ ਸਪੀਕਰ ਨੂੰ ਲੈ ਕੇ ਗੱਲ ਹੁੰਦੀ ਹੈ ਵੀ ਸਪੀਕਰ ਦੀ ਤੁਸੀਂ ਵਰਤੋਂ ਨਹੀਂ ਕਰ ਸਕਦੇ ਵੀ ਸਪੀਕਰ ਦੀ ਪਰਮਿਸ਼ਨ ਨਹੀਂ ਮਿਲ ਸਕਦੀ ਡੀਐਸਪੀ ਨੇ ਆਰਡਰ ਕੀਤਾ ਸੀ ਵੀ ਤੁਹਾਨੂੰ ਇਹ ਪਰਮਿਸ਼ਨ ਲੈਣੀ ਪੈਣੀ ਹੈ ਜਿਹੜੀ ਸਪੀਕਰ ਦੀ ਸ਼ਾਂਤਮਈ ਤੁਸੀਂ ਤਰ ਨਾਲ ਲਗਾ ਸਕਦੇ ਹੋ ਇਹਦੇ ਰਿਲੇਟਿਡ ਹੀ ਦੋਨੇ ਮੈਨੂ ਮੈਨੂ ਹੁੰਦੇ ਨੇ ਇੱਕ ਦੂਜੇ ਨੂੰ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਨੇ ਵੀ ਤੁਸੀਂ ਸਰਕਾਰ ਦੀ ਪੱਖਦਾਰੀ ਕਰਦੇ ਹੋ ਤੇ ਤੁਹਾਨੂੰ ਵੀਡੀਓ ਵੀ ਤੱਕਾਂਗੇ ਸੱਚ ਕਰਦੇ ਤੁਸੀਂ ਸਾਡੇ ਨਾਲ ਨਹੀ ਮਜਬੂਰ ਨਹੀ ਮਜਬੂਰੀ ਸਪੀਕਰ ਵਾਲੀ ਕੀ ਹੈ ਮਜਬੂਰ ਨਾ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਹੈ ਅਜਾ ਜਿੱਤ ਨਹੀਂ ਹੈ ਨਹੀਂ ਕਿੱਥੇ ਅਜਾ ਜਿੱਤ ਲੈ ਲਓ ਜੀ ਮੈਂ ਦੇ ਦੂੰਗਾ ਨਹੀਂ ਕਿੱਥੇ ਅਜਾ ਜਿੱਤ ਹੁੰਦੀ ਹੈ ਸਪੀਕਰ ਹਾਂਜੀ ਹੁੰਦੀ ਹੈ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ ਕਿੱਥੇ ਸਪੀਕਰ ਹੁੰਦੀ ਹੈ ਹੁੰਦੀ ਹੈ ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ ਹੁੰਦੀ ਹੈ ਇਹ ਤੁਸੀਂ ਤੱਕਾ ਕਰ ਰਹੇ ਹੋ ਡਿਪੀ ਸਾਹਿਬ ਇਹ ਇਲੈਕਸ਼ਨ ਨਹੀਂ ਡਿਪੀ ਸਾਹਿਬ ਤੁਸੀਂ ਤੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜੀ ਜਿੰਨਾ ਕੁ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਜਿਹੜੇ ਲੋਕਾਂ ਦੇ ਪਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਖੜੇ ਹੋ ਜਿਨ੍ਹਾਂ ਨੂੰ ਤੁਸੀਂ ਰਾਹ ਰੋਕੀ ਖੜੇ ਹੋ ਕਿੰਨਾ ਦਾ ਰਾਹ ਰੋਕੀ ਖੜੇ ਬੇਨਤੀ ਆ ਜਿਹੜੇ ਲੰਘ ਰਹੇ ਨੇ ਉਰੋਂ ਜਿਹੜੇ ਪਿੰਡਾਂ ਦੇ ਜਿਨ੍ਹਾਂ ਲੋਕਾਂ ਨਾਲ ਟਕਾ ਹੋਇਆ ਹੈ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਡੀਆਰ ਨੂੰ ਪੁੱਛੋ ਕੋਈ ਪ੍ਰੋਸੀਜਰ ਹੈਗਾ ਜਿੰਨਾਂ ਨਾਲ ਧੱਕਾ ਹੋਇਆ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲੋ ਹਾਂ ਤੁਸੀਂ ਵੀ ਕਰ ਲੋ ਜਿੰਨੀ ਮਰਜ਼ੀ ਕਰ ਲੋ ਤੁਸੀਂ ਵੀ ਕਰ ਲੋ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਪੁੱਝ ਕੇ ਧੱਕਾ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਅਪਲੀਕੇਸ਼ਨ ਦਿੱਤੀ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਫਿਰ ਪ੍ਰਸੀਜਰ ਅਸੀਂ ਪ੍ਰਸੀਜਰ ਆਪਣਾ ਪੂਰਾ ਕੀਤਾ ਹੈ ਕਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੈਜੇ ਦੀ ਗੱਲ ਕਰਦਾ ਮੈਂ ਦਮਕਾ ਨਹੀਂ ਮਾਰਦਾ ਮੈਂ ਮੈਂ ਤੁਹਾਡੀ ਅਸੀਂ ਤੁਹਾਨੂੰ ਕਿਉਂ ਉੱਚੀ ਕਿਉਂ ਬੋਲ ਰਹੇ ਹੋ ਫਿਰ ਉੱਚੀ ਕਿਉਂ ਬੋਲ ਰਹੇ ਤੁਸੀਂ ਮੈਂ ਤੇ ਸਾਹਮਣੇ ਹੀ ਡੋਡੇ ਖੜਾ ਉੱਚੀ ਬੋਲਣਾ ਫਿਰ ਬੋਲ ਲੋ ਤੁਸੀਂ ਉੱਚੀ ਕਿਉਂ ਬੋਲਦੇ ਜਿਹੜਾ ਬੰਦਾ ਜਿਹੜਾ ਬੰਦਾ ਜਿਹੜੇ ਲੈਜੇ ਦੀ ਮਰਨਾ ਬੈਠੇ ਹੋਏ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਤੁਸੀਂ ਜਿਹੜੇ ਮਰਜੀ ਲੈਜੇ ਦਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਲੈਜੇ ਦੀ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾ ਜਮੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਦਿਓ ਵਾਲਾ ਹੋਣਾ ਚਾਹੀਦਾ ਹੈ ਹੈਗੇ ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਕੰਮ ਨਹੀਂ ਕਰਦੇ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਜੀ ਕੰਮ ਕਰ ਰਹੇ ਤੁਸੀਂ ਕਰੋ ਤੁਸੀਂ ਸਾਡੇ ਤੱਕਾ ਕਰੋਗੇ ਮੈਂ ਨਹੀਂ ਤੱਕਾ ਕਰ ਰਿਹਾ ਜੀ ਜੀ ਥੋੜਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਤੱਕਾ ਹੈ ਨਾ ਤੁਹਾਡਾ ਹਾਂਜੀ ਤੱਕਾ ਨਹੀਂ ਆ ਜੀ ਰੂਲ ਹੈ ਰੂਲ ਹੈ ਜੀ ਰੂਲ ਕਿਹੜਾ ਆ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਰੂਲ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਇਹ ਰੂਲ ਹੈ ਜੀ ਇਹ ਰੂਲ ਹੈ ਦੋਵੇਂ ਬੰਦੇ ਇਲੈਕਸ਼ਨ ਹੋਈ ਦਾ ਪਰਮਿਸ਼ਨ ਚਾਹੀਦੀ ਹੈ ਸਾਹਿਬ ਇਹ ਰੂਲ ਹੈ ਤਖ਼ਤਾਨ ਮੱਜਰੇ ਬਿੱਪੀ ਸਾ ਜਨਾਨੀ ਕੁੱਟੀ ਹੋਈ ਆ ਪਰ ਚੌਂਦੀ ਉਹ ਰੂਲ ਹੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਲਾ ਤੇ ਆਓਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਮੈਨੂੰ ਵਧੀਆ ਮੈਨੂੰ ਰੂਲ ਨਾ ਸਿਖਾਓ ਮੈਂ ਮੁੰਡਾ ਚ ਲੈ ਕੇ ਮੈਂ ਨਹੀਂ ਪੜਦਾ ਮੈਂ ਮੁੰਡਾ ਚ ਲੈ ਕੇ ਕੰਮ ਕਰਦਾ ਆ ਔਰ ਮੈਨੂੰ ਵੇ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਉਸੀ ਦੁਬਾਰ ਰਹੇ ਉਹ ਤੁਹਾਨੂੰ ਨਹੀਂ ਬਿਲਕੁਲ ਨਹੀਂ ਦੁਬਾਰੇ ਅਸੀਂ ਖੁਦ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ ਮੇਰੀ ਗੱਲ ਸੁਣੋ ਡੋ ਨਾ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਨਹੀਂ ਕਰਦੇ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆ ਚਲੋ ਠੀਕ ਹੈ ਹੁਣ ਇੱਕ ਚੁਣਿਆ ਹੋਇਆ ਨਮਾਇੰਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਤੁਸੀਂ ਤੇ ਡੀਆਰ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਨਾ ਕਰਦਾ ਮੈਨੂੰ ਦੱਸਾਂ ਫਿਰ ਠੀਕ ਹੈ ਨਾ ਮੈਂ ਦ ਉਡੇ ਕੋਨੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸੋ ਜਿਹੜਾ ਅਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਔਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਠੀਕ ਹੈ ਨਾ ਵਿਦ ਫੈਕਟਸ ਕੰਪਲੇਂਟ ਦਿਓ ਜਿਹੜਾ ਵੀ ਹੱਥ ਦੇ ਦਿਓ ਦੇ ਦਿਓ ਜਦੋਂ ਸਾਡੀ ਗੱਲ ਆਊਗੀ ਦੇ ਦਿਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਗੀ ਗੱਲ ਦੇ ਦਿਓ ਅਪਡੇਟ ਦੇ ਦਿਓ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਮ ਕਰਦੇ ਨੇ ਕੰਪਲੇਂਟ ਤੋਂ ਪਬਲੀਕਲੀ ਨਾ ਨਾ ਤਰੀ ਜਾ ਕਵਾਂ ਕੰਪਲੇਨਟ ਯੂ ਹੈਵ ਦਾ ਫੈਕਟ ਹਾਂ ਯਾਰ ਦੇਖੋ ਦੇਖੋ ਠੀਕ ਲੱਗਦੇ ਦਿਓ ਦੇਣੀ ਆ ਸਿੱਧੀ ਤੁਹਾਨੂੰ ਦੇਖੋ ਜਿਹੜੀ ਇਹ ਵਰਤੀ ਹੈ ਨਾ ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਜੀ ਪਰ ਤੁਸੀਂ ਨਾ ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਅੱਜ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈਜੇ ਮੇਰੀ ਇੱਕ ਗੱਲ ਸੁਣ ਲੋ ਮੇਰੀ ਇੱਕ ਗੱਲ ਸੁਣ ਹੁਣ ਮੈਂ ਪਹਿਲੇ ਡੀਆਰ ਸਾਹਿਬ ਨਾਲ ਕਰਾਂਗਾ ਜਿਹੜੇ ਲੈਜੇ ਤੁਸੀਂ ਗੱਲ ਕਰੋਗੇ ਨਾ ਉਸੇ ਨਾਲ ਕਰਾਂਗੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਜੇ ਤੁਹਾਨੂੰ ਲੱਗਦਾ ਨਾ ਤੁਹਾਡੇ ਇ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਵੀ ਹੋਣੀ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਜੋ ਕਰਨਾ ਹੈ ਕਰ ਲੋ ਬਿਲਕੁਲ ਕੋਈ ਪਰਟ ਨਹੀਂ ਦਿੱਤਾ ਮੁਰਦਾਹ ਕੋਈ ਪਰਟ ਨਹੀਂ ਦਿੱਤਾ ਜਿੰਦਾ ਮੈਂ ਕੋਈ ਪਰਟ ਨਹੀਂ ਦਿੱਤਾ ਇਹ ਲੋਕਾਂ ਦੀ ਹਿਫਾਜ਼ਤ ਲਈ ਆ ਲੋਕਾਂ ਨੂੰ ਦੋ ਮਿਲੀ ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਜੀ ਜੇ ਕੰਪਲੇਨਟ ਮੈਂ ਲੋਕਾਂ ਦੀ ਪ੍ਰੋਬਲਮਾਂ ਦੱਸੋ ਤੁਸੀਂ ਜੀ ਔਨ ਰਿਕਾਰਡ ਜਿਹੜੀ ਗੱਲ ਕਹੀ ਆ ਉਹਦੀ ਕੰਪਲੇਂਟ ਦਿਓ ਲੋਕਾਂ ਦੇ ਪ੍ਰੋਬਲਮਾਂ ਦੱਸਿਓ ਲੋਕਾਂ ਨੂੰ ਕਮਰਾ ਨਾ ਕਰੋ ਕੰਪਲੇਂਟ ਦਿਓ ਕਮਰਾ ਨਾ ਕਰੋ ਲੋਕਾਂ ਦੇ ਕੋਲ ਪਰੋ ਕਮਰਾ ਨਾ ਕਰੋ ਮੈਂ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ ਉਹਦੀ ਗੱਲ ਤੇ ਖੜੇ ਉੱtre ਹੋ ਖੜੇ ਉੱtre ਮੈਂ ਫੈਕਟਸ ਐਂ ਫਿਕਰ ਦੇ ਕੇ ਕੰਪਲੇਨ ਮੈਂ ਕੀ ਕੀ ਕੰਪਲੇਂਟ ਜਿੱਦੇ ਜਿੱਦੇ ਮੈਂ ਆ ਜਿਹਦੇ ਨਾਲ ਗੱਲ ਹੋਈ ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਇੱਕ ਫੋਕੀ ਦੀ ਗੱਲ ਕਰਦੇ ਹਾਂ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਉੱਤੇ ਖਰੇ ਉੱਤੇ ਕਹਾਂਗੇ ਉੱਤੇ ਖਰੇ